ਨਲਾਵਲ ਮਹੱਲਾ ਪੰਜਵਾ ਸਲਹੀ ਤੇ ਨਾਰਾਇਣ ਰਾਖ ਸਲਹੀ ਕਾ ਹਾਥ ਕਹੀ ਨਾ ਪਹੁੰਚਾਇ ਸਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਿੰਮਹਾ ਹੋਏ ਗਿਆ ਹ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨੇ ਰਚਿਆ ਤਿਨ ਦੀਨਾ ਤਾਕ ਉਤਰਨੀਤ ਧਨ ਕਿਸੂ ਨਾ ਰਹਿਓ ਸੋ ਛੋੜ ਗਇਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਲਿਹਾਰੀ ਜਿਨ ਜਨ ਕਾ ਕੀਨੋ ਪੂਰਨ ਵਾਕ ਨਲਾਵਲ ਮਹੱਲਾ 5 ਸਲਹੀ ਤੇ ਨਾਰਾਇਣ ਰਾਖ ਸੁਲਹੀ ਕਾ ਹਾਥ ਕਹੀ ਨਾ ਪਹੁੰਚਾਇ ਸੁਲਹੀ ਹੋਏ ਮੂਆ ਨਾ ਪਾਕ ਰਹਾਉ ਕੋੜ ਕੁਠਾਰ ਖਸਮ ਸਿਰ ਕਾਟਿਆ ਖਿੰਮਹਾ ਹੋਏ ਗਿਆ ਹਾ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨ ਰਚਿਆ ਤਿਨ ਦੀਨਾ ਤਾਕ ਪੁੱਤਰ ਨੀਤ ਧਨ ਕਿਛੁ ਨਾ ਰਹਿਓ ਸੋ ਛੋੜ ਗਿਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਲਿਹਾਰੀ ਜਿਨ ਜਨ ਕਾ ਕੀਨੋ ਪੂਰਨ ਵਾਕ ਨਲਾਵਲ ਮਹੱਲਾ 5ਵਾਂ ਸੁਲਹੀ ਤੇ ਨਾਰਾਇਣ ਰਾਖ ਸੁਲਹੀ ਕਾ ਹਾਥ ਕਹੀ ਨਾ ਪਹੁੰਚਾਇ ਸੁਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਿੰਨ ਮਹਾ ਹੋਏ ਗਿਆ ਹਾ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨੇ ਰਚਿਆ ਤਿਨ ਦੀਨਾ ਤਾਕ ਪੁੱਤਰ ਨੀਤ ਧਨ ਕਿਛੁ ਨਾ ਰਹਿਓ ਸੋ ਛੋੜ ਗਿਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਲਿਹਾਰੀ ਜਿਨ ਜਨ ਕਾ ਕੀਨੋ ਪੂਰਨ ਵਾਕ ਲਾਬਲ ਮਹੱਲਾ 5 ਸਲਹੀ ਤੇ ਨਾਰਾਇਣ ਰਾਖ ਸੁਲਹੀ ਕਾ ਹਾਥ ਕਹੀ ਨਾ ਪਹੁੰਚਾਇ ਸੁਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਨ ਮਹਾ ਹੋਏ ਗਿਆ ਹਾ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨ ਰਚਿਆ ਤਿਨ ਦੀਨਾ ਤਾਕ ਪੁੱਤਰ ਮੀਤ ਧਨ ਕਿਛੁ ਨਾ ਰਹਿਓ ਸੋ ਛੋੜ ਗਇਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਲਿਹਾਰੀ ਜਿਨ ਜਨ ਕਾ ਕੀਨੋ ਪੂਰਨ ਵਾਕ ਲਾਬਲ ਮਹੱਲਾ 5 ਸਲਹੀ ਤੇ ਨਾਰਾਇਣ ਰਾਖ ਸੁਲਹੀ ਦਾ ਹੱਥ ਕਹੀ ਨਾ ਪਹੁੰਚਾਏ ਸੁਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਿੰਮਹਾ ਹੋਏ ਗਿਆ ਹਾ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨੇ ਰਚਿਆ ਤਿਨ ਦੀਨਾ ਤਾਕ ਪੁੱਤਰ ਮੀਤ ਧਨ ਕਿਛੁ ਨਾ ਰਹਿਓ ਸੋ ਛੋੜ ਗਿਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਲਿਹਾਰੀ ਜਿਨ ਜਨ ਕਾ ਕੀਨੋ ਪੂਰਨ ਵਾਕ ਲਾਬਲ ਮਹੱਲਾ 5 ਸਲਹੀ ਤੇ ਨਾਰਾਇਣ ਰਾਖ ਸੁਲਹੀ ਕਾ ਹਾਥ ਕਹੀ ਨਾ ਪਹੁੰਚਾਇ ਸੁਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਿੰਨ ਮਹਾ ਹੋਏ ਗਿਆ ਹਾ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨ ਰਚਿਆ ਤਿਨ ਦੀਨਾ ਤਾਕ ਪੁੱਤਰ ਮੀਤ ਧਨਿ ਕਿਛੁ ਨਾ ਰਹਿਓ ਸੋ ਛੋੜ ਗਇਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭਿ ਲਿਹਾਰੀ ਜਿਨ ਜਨ ਕਾ ਕੀਨੋ ਪੂਰਨ ਵਾਕ ਲਾਬਲ ਮਹੱਲਾ 5 ਸਲਹੀ ਤੇ ਨਾਰਾਇਣ ਰਾਖ ਸੁਲਹੀ ਕਾ ਹਾਥ ਕਹੀ ਨਾ ਪਹੁੰਚਾਇ ਸੁਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਿੰਮਹਾ ਹੋਏ ਗਿਆ ਹ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨੇ ਰਚਿਆ ਤਿਨ ਦੀਨਾ ਤਾਕ ਪੁੱਤਰ ਨੀਤ ਧਨ ਕਿਛੁ ਨਾ ਰਹਿਓ ਸੋ ਛੋੜ ਗਇਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਲਿਹਾਰੀ ਜਿਨ ਜਨ ਕਾ ਕੀਨੋ ਪੂਰਨ ਵਾਕ ਲਾਵਲ ਮਹੱਲਾ 5 ਸਲਹੀ ਤੇ ਨਾਰਾਇਣ ਰਾਖ ਸੁਲਹੀ ਕਾ ਹਾਥ ਕਹੀ ਨਾ ਪਹੁੰਚਾਇ ਸੁਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਿੰਮਹਾ ਹੋਏ ਗਿਆ ਹਾ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨ ਰਚਿਆ ਤਿਨ ਦੀਨਾ ਤਾਕ ਪੁੱਤਰ ਮੀਤ ਧਨਿ ਕਿਛੁ ਨਾ ਰਹਿਓ ਸੋ ਛੋੜ ਗਇਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਲਿਹਾਰੀ ਜਿਨ ਜਨ ਕਾ ਕੀਨੋ ਪੂਰਨ ਵਾਕ ਲਾਵਲ ਮਹਲਾ 5 ਸਲਹੀ ਤੇ ਨਾਰਾਇਣ ਰਾਖ ਸੁਲਹੀ ਕਾ ਹਾਥ ਕਹੀ ਨਾ ਪਹੁੰਚਾਇ ਸੋਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖੈਨ ਮਹਾ ਹੋਏ ਗਿਆ ਹੈ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨੇ ਰਚਿਆ ਤਿਨ ਦੀਨਾ ਤਾਕ ਪੁੱਤਰ ਨੀਤ ਧਨ ਕਿਛੁ ਨਾ ਰਹਿਓ ਸੋ ਛੋੜ ਗਇਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਲਿਹਾਰੀ ਜਨਨਨ ਕਾ ਕੀਨੋ ਪੂਰਨ ਵਾਕ ਲਾਵਲ ਮਹੱਲਾ ਪੰਜਵਾ ਸੁਲਹੀ ਤੇ ਨਾਰਾਇਣ ਰਾਖ ਸੁਲਹੀ ਕਾ ਹਾਥ ਕਹੀ ਨਾ ਪਹੁੰਚਾਇ ਸੁਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਿੰਮਹਾ ਹੋਏ ਗਿਆ ਹਾ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨ ਰਚਿਆ ਤਨ ਦੀਨਾ ਧਾਕ ਪੁੱਤਰ ਨੀਤ ਧਨ ਕਿਛੁ ਨਾ ਰਹਿਓ ਸੋ ਛੋੜ ਗਇਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਲਿਹਾਰੀ ਜਿਨ ਜਨਕ ਕੀਨੋ ਪੂਰਨ ਵਾਕ ਲਾਵਲ ਮਹੱਲਾ 5 ਸੋਲਹੀ ਤੇ ਨਾਰਾਇਣ ਰਾਖ ਸੋਲਹੀ ਕਾ ਹਾਥ ਕਹੀ ਨਾ ਪਹੁੰਚਾਇ ਸੁਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਿੰਮਹਾ ਹੋਏ ਗਿਆ ਹ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨੇ ਰਚਿਆ ਤਿਨ ਦੀਨਾ ਤਾਕ ਪੁੱਤਰ ਨੀਤ ਧਨ ਕਿਸੂ ਨਾ ਰਹਿਓ ਸੋ ਛੋੜ ਗਇਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਲਿਹਾਰੀ ਜਨ ਜਨ ਕਾ ਕੀਨੋ ਪੂਰਨ ਵਾਕ ਲਾਵਲ ਮਹੱਲਾ ਪੰਜਵਾ ਸੁਲਹੀ ਤੇ ਨਾਰਾਇਣ ਰਾਖ ਸੁਲਹੀ ਕਾ ਹਾਥ ਕਹੀ ਨਾ ਪਹੁੰਚਾਇ ਸੁਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਿੰਮਹਾ ਹੋਏ ਗਿਆ ਹ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨ ਰਚਿਆ ਤਨ ਦੀਨਾ ਧਾਕ ਪੁੱਤਰ ਨੀਤ ਧਨ ਕਿਛੁ ਨਾ ਰਹਿਓ ਸੋ ਛੋੜ ਗਇਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਲਿਹਾਰੀ ਜਿਨ ਜਨਕ ਕੀਨੋ ਪੂਰਨ ਵਾਕ ਲਾਵਲ ਮਹੱਲਾ 5 ਸੋਲਹੀ ਤੇ ਨਾਰਾਇਣ ਰਾਖ ਸੋਲਹੀ ਕਾ ਹਾਥ ਕਹੀ ਨਾ ਪਹੁੰਚਾਇ ਸੁਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਿੰਮਹਾ ਹੋਏ ਗਿਆ ਹ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨੇ ਰਚਿਆ ਤਨ ਦੀਨਾ ਤਾਕ ਪੁੱਤਰ ਨੀਤ ਧਨ ਕਿਸੋ ਨਾ ਰਹਿਓ ਸੋ ਛੋੜ ਗਇਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਲਿਹਾਰੀ ਜਨਨਕ ਕੀਨੋ ਪੂਰਨ ਵਾਕ ਲਾਵਲ ਮਹੱਲਾ ਪੰਜਵਾ ਸੁਲਹੀ ਤੇ ਨਾਰਾਇਣ ਰਾਖ ਸੁਲਹੀ ਕਾ ਹਾਥ ਕਹੀ ਨਾ ਪਹੁੰਚਾਇ ਸੁਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਿੰਮਹਾ ਹੋਏ ਗਿਆ ਹਾ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨ ਰਚਿਆ ਤਨ ਦੀਨਾ ਧਾਕ ਪੁੱਤਰ ਨੀਤ ਧਨ ਕਿਛੁ ਨਾ ਰਹਿਓ ਸੋ ਛੋੜ ਗਇਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭਿ ਲਿਹਾਰੀ ਜਿਨ ਜਨ ਕਾ ਕੀਨੋ ਪੂਰਨ ਵਾਕ ਲਾਵਲ ਮਹਲਾ 5 ਸੋ ਲਹੀ ਤੇ ਨਾਰਾਇਣ ਰਾਖ ਸੋ ਲਹੀ ਕਾ ਹਾਥ ਕਹੀ ਨਾ ਪਹੁੰਚਾਇ ਸੋ ਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਿੰਮਹਾ ਹੋਏ ਗਿਆ ਹਾ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨੇ ਰਚਿਆ ਤਿਨ ਦੀਨਾ ਤਾਕ ਪੁੱਤਰ ਨੀਤ ਧਨ ਕਿਛੁ ਨਾ ਰਹਿਓ ਸੋ ਛੋੜ ਗਇਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਲਿਹਾਰੀ ਜਨਨਨ ਕਾ ਕੀਨੋ ਪੂਰਨ ਵਾਕ ਲਾਵਲ ਮਹੱਲਾ ਪੰਜਵਾ ਸੁਲਹੀ ਤੇ ਨਾਰਾਇਣ ਰਾਖ ਸੁਲਹੀ ਕਾ ਹਾਥ ਕਹੀ ਨਾ ਪਹੁੰਚਾਇ ਸੁਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਿਨ ਮਹਾ ਹੋਏ ਗਿਆ ਹ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨ ਰਚਿਆ ਤਨ ਦੀਨਾ ਧਾਕ ਪੁੱਤਰ ਨੀਤ ਧਨ ਕਿਛੁ ਨਾ ਰਹਿਓ ਸੋ ਛੋੜ ਗਇਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਲਿਹਾਰੀ ਜਿਨ ਜਨ ਕਾ ਕੀਨੋ ਪੂਰਨ ਵਾਕ ਲਾਵਲ ਮਹੱਲਾ 5 ਸੋਲਹੀ ਤੇ ਨਾਰਾਇਣ ਰਾਖ ਸੋਲਹੀ ਕਾ ਹਾਥ ਕਹੀ ਨ ਪਹੁੰਚਾਇ ਸੋਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਿੰਮਹਾ ਹੋਏ ਗਿਆ ਹ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨੇ ਰਚਿਆ ਤਨ ਦੀਨਾ ਤਾਕ ਪੁੱਤਰ ਨੀਤ ਧਨ ਕਿਛੁ ਨਾ ਰਹਿਓ ਸੋ ਛੋੜ ਗਇਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਲਿਹਾਰੀ ਜਨਨਨ ਕਾ ਕਿਨੋ ਪੂਰਨ ਵਾਕ ਲਾਵਲ ਮਹੱਲਾ ਪੰਜਵਾ ਸੁਲਹੀ ਤੇ ਨਾਰਾਇਣ ਰਾਖ ਸੁਲਹੀ ਕਾ ਹਾਥ ਕਹੀ ਨ ਪਹੁੰਚਾਇ ਸੁਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਿੰਮਹ ਹੋਏ ਗਿਆ ਹ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨ ਰਚਿਆ ਤਨ ਦੀਨਾ ਤਾਕ ਪੁੱਤਰ ਮੀਤ ਧਨ ਕਿਛੁ ਨਾ ਰਹਿਓ ਸੋ ਛੋੜ ਗਇਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭਿ ਲਿਹਾਰੀ ਜਿਨ ਜਨ ਕਾ ਕੀਨੋ ਪੂਰਨ ਵਾਕ ਲਾਵਲ ਮਹੱਲਾ ਪੰਜਵਾ ਸੋ ਲਹੀ ਤੇ ਨਾਰਾਇਣ ਰਾਖ ਸੋ ਲਹੀ ਕਾ ਹਾਥ ਕਹੀ ਨਾ ਪਹੁੰਚਾਇ ਸੋਲਹੀ ਹੋਏ ਮੂਆ ਨਾ ਪਾਕ ਰਹਾਉ ਕਾੜ ਕੁਠਾਰ ਖਸਮ ਸਿਰ ਕਾਟਿਆ ਖਿੰਮਹਾ ਹੋਏ ਗਿਆ ਹਾ ਖਾਕ ਮੰਦਾ ਚਿਤਵਤ ਚਿਤਵਤ ਪਚਿਆ ਜਿਨੇ ਰਚਿਆ ਤਿਨ ਦੀਨਾ ਤਾਕ ਪੁੱਤਰ ਮੀਤ ਧਨ ਕਿਛੁ ਨਾ ਰਹਿਓ ਸੋ ਛੋੜ ਗਇਆ ਸਭ ਭਾਈ ਸਾਖ ਕਹੋ ਨਾਨਕ ਤਿਸ ਪ੍ਰਭ ਲਿਹਾਰੀ ਜਨਨਕ ਕੀਨੋ ਪੂਰਨ ਵਾਕ